ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਫਰੂਟ ਚਾਟ ਬਣਾਉਣ ਲੱਗੇ ਆਪਾਂ। ਇਹਦੇ ਵਾਸਤੇ ਦੇਖੋ, ਅੱਧੀ ਕੌਲੀ ਜਿਹੜੀ ਅੰਗੂਰ ਧੋ ਕੇ ਸਾਫ਼ ਕਰਕੇ ਕੱਟ ਲਏ ਦੋ ਦੋ ਪੀਸਾਂ 'ਚ, ਉਹ ਪਾ ਲਏ। ਤੇ ਅੱਧੀ ਕੌਲੀ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਸੇਬ ਦੀ, ਇਹਨੂੰ ਵੀ ਆਪਾਂ ਧੋ ਕੇ ਛਿੱਲ ਕੇ ਤੇ ਕੱਟ ਲਿਆ ਸੀ ਛੋਟੇ ਪੀਸਾਂ ਵਿੱਚ, ਇਹ ਪਾ ਲੈਂਦੇ ਆ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਦੋ ਤਰ੍ਹਾਂ ਆਪਾਂ ਜਿਹੜਾ ਫਰੂਟ ਚਾਟ ਬਣਾਉਣਾ ਆ। ਅੱਧੀ ਕੌਲੀ ਮੈਂ ਇਹਦੇ ਵਿੱਚ ਕੇਲੇ ਕੱਟ ਕੇ ਪਾ ਦਿੱਤੇ ਆ, ਦੋ ਕੇਲੇ ਕੱਟੇ ਆਪਾਂ ਛੋਟੇ ਪੀਸਾਂ ਵਿੱਚ, ਅੱਧੇ ਪਾ ਦਿੱਤੇ ਮੈਂ ਤੇ ਅੱਧੇ ਆਪਾਂ ਅੱਧਾ ਅੱਧਾ ਸਮਾਨ ਆਪਾਂ ਸਾਰਾ ਫਰੂਟ ਜਿਹੜਾ ਰੱਖ ਲੈਣਾ ਆ। ਤੇ ਥੋੜਾ ਇਹਦੇ ਵਿੱਚ ਆਪਾਂ ਔਰੰਜ ਪਾ ਦਿੱਤਾ ਆ। ਤੇ ਇਹ ਆਪਾਂ ਪਾਈ ਜੀ ਇਹਦੇ ਵਿੱਚ ਵੈਜ ਮਿਊਨੀਜ਼, ਜਿੱਦਾਂ ਆਪਾਂ ਵਿਆਹਾਂ ਵਿੱਚ ਖਾਂਦੇ ਆ ਨਾ ਫਰੂਟ ਚਾਟ ਜਿਹੜਾ ਬਣਿਆ ਹੁੰਦਾ ਆ ਤੇ ਕਰੀਮ ਵਾਲਾ, ਉਹ ਐਦਾਂ ਹੀ ਬਣਦਾ ਆ। ਤੇ ਇਹਦੇ ਵਿੱਚ ਆਪਾਂ ਮਿਊਨੀਜ਼ ਪਾਈ ਆ, ਚਮਚਾ ਭਰ ਕੇ ਨਹੀਂ ਪਾਇਆ, ਪੌਣਾ ਕੁ ਚਮਚਾ ਆਪਾਂ ਪਾਇਆ। ਇਹ ਆਪਾਂ ਇਹਦੇ ਵਿੱਚ ਪਾ ਦਿੱਤਾ ਆਮਚੂਰ, ਖੱਟਾ ਮਿੱਠਾ ਆਪਾਂ ਬਣਾਉਣਾ ਆ। ਤੇ ਇਹ ਪਾਇਆ ਆਪਾਂ ਕਾਲਾ ਨਮਕ, ਕਾਲਾ ਲੂਣ ਪਾਇਆ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਣੇ ਜੀ ਕਾਲੀ ਮਿਰਚ। ਬਹੁਤ ਟੇਸਟੀ ਜਿਹੜਾ ਇਹ ਕਰਾਰਾ ਵੀ ਬਣਦਾ ਆ ਤੇ ਖੱਟਾ ਮਿੱਠਾ ਵੀ ਬਣਦਾ ਆ। ਤੇ ਜਿੱਦਾਂ ਆਪਾਂ ਕਰੀਮੀ ਕਰੀਮੀ ਜਿਹਾ ਵਿਆਹਾਂ ਦੇ ਵਿੱਚ ਖਾਂਦੇ ਹੁੰਨੇ ਆ ਨਾ ਫਰੂਟ ਚਾਟ ਜਿਹੜਾ, ਇਹ ਉਦਾਂ ਦਾ ਬਣ ਕੇ ਤਿਆਰ ਹੋਣਾ। ਚਾਟ ਮਸਾਲਾ ਪਾ ਦਿੰਨੇ ਆ। ਤੇ ਇਹ ਮਸਾਲੇ ਬਸ ਮੈਂ ਇੰਨੇ ਹੀ ਪਾਉਣੇ ਆ। ਤੇ ਪਾ ਕੇ ਬਸ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰਨਾ ਆ। ਜਿਹੜੀ ਮਿਊਨੀਜ਼ ਆਪਾਂ ਪਾਈ ਜਾਂ ਮਸਾਲੇ ਪਾਏ ਆ, ਸਾਰੀਆਂ ਚੀਜ਼ਾਂ ਜਿਹੜੇ ਸਾਰੇ ਹਰ ਇੱਕ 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 ਪੀਸ ਨੂੰ ਜਿਹੜਾ ਲੱਗ ਜਾਵੇ ਮਸਾਲਾ ਇਹ, ਤੇ ਤਾਂ ਹੀ ਆਪਾਂ ਨੂੰ ਇਹ ਜਿਹੜਾ ਫਰੂਟ ਚਾਟ ਵਧੀਆ ਲੱਗੂਗਾ। ਠੀਕ ਆ ਜੀ, ਵੀਡੀਓ ਨੂੰ ਐਂਡ ਤੱਕ ਦੇਖਿਓ ਤਾਂ ਹੀ ਪਤਾ ਲੱਗੂਗਾ ਆਪਾਂ ਨੂੰ। ਆਪਾਂ ਦੋ ਵੀਡੀਓ ਜਿਹੜੀਆਂ ਦੋ ਤਰ੍ਹਾਂ ਇਹ ਚਾਟ ਬਣਾਉਣਾ ਫਰੂਟ ਚਾਟ ਜਿਹੜਾ ਆ। ਤੇ ਵੀਡੀਓ ਆਪਾਂ ਜ਼ਿਆਦਾ ਲੰਬੀ ਨਹੀਂ ਕੀਤੀ, ਤੁਹਾਨੂੰ ਪਤਾ ਹੀ ਹੈ, ਵੀਡੀਓ ਛੋਟੀ ਜੀ ਅਸੀਂ ਰੱਖੀ ਦੀ ਆ, ਸੌਖੇ ਜਿਹੇ ਤਰੀਕੇ ਦੇ ਨਾਲ ਆਪਾਂ ਬਣਾਈ ਦੀ ਆ। ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਇਹਨੂੰ ਸ਼ੇਅਰ ਕਰ ਦਿਆ ਕਰੋ ਜੀ, ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਹੈ। ਨਵੇਂ ਵਿਊਅਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਸਪੋਰਟ ਕਰ ਦਿਆ ਕਰੋ ਸਾਡੇ ਚੈਨਲ ਨੂੰ। ਤੇ ਦੇਖੋ ਆਪਾਂ ਐਦਾਂ ਜਿਹੜਾ ਆ ਚੰਗੀ ਤਰ੍ਹਾਂ ਪੂਰਾ ਮਸਾਲਾ ਮਿਊਨੀ ਸਾਰੇ ਪੀਸਾਂ ਨੂੰ ਜਿਹੜੀ ਲੱਗ ਗਈ ਆ। ਤੇ ਦੇਖੋ ਕਿੰਨਾ ਸੋਹਣਾ ਜਿਹੜਾ ਆਪਣਾ, ਮੈਂ ਨੇੜਿਓਂ ਕਰਕੇ ਦਿਖਾਣੀ, ਕਿੰਨਾ ਸੋਹਣਾ ਫਰੂਟ ਚਾਟ ਆਪਣਾ ਜਿਹੜਾ ਕਰੀਮੀ ਕਰੀਮੀ ਬਣ ਕੇ ਤਿਆਰ ਹੋ ਗਿਆ ਆ। ਦੇਖ ਸਕਦੇ ਆ ਤੁਸੀਂ। ਹੋਰ ਫਰੂਟ ਇਹਦੇ ਵਿੱਚ ਕੋਈ ਵੀ ਐਡ ਕਰਨਾ ਚਾਹੁੰਦੇ ਤੁਸੀਂ ਕਰ ਸਕਦੇ ਆ, ਕੋਈ ਨਹੀਂ ਕਰਨਾ ਚਾਹੁੰਦੇ, ਸਕਿਪ ਕਰਨਾ ਚਾਹੁੰਦੇ ਤਾਂ ਇਹਦੇ ਵਿੱਚੋਂ ਤੁਸੀਂ ਛੱਡ ਸਕਦੇ ਆ ਜੀ। ਦੇਖੋ ਕਿੰਨਾ ਸੋਹਣਾ ਆਪਣਾ ਜਿਹੜਾ ਇਹ ਫਰੂਟ ਚਾਟ ਬਣ ਕੇ ਤਿਆਰ ਹੋਇਆ। ਚਾਰ ਕੌਲੀਆਂ ਦੇ ਵਿੱਚ ਇਹ ਆਸਾਨੀ ਦੇ ਨਾਲ ਜਿਹੜਾ ਪੈ ਜਾਣਾ ਹੈ। ਤੇ ਅੱਧਾ ਸਮਾਨ ਆਪਾਂ ਰੱਖ ਲਿਆ ਆ ਤੇ ਅੱਧੇ ਦਾ ਆਪਾਂ ਅਲੱਗ ਤਰੀਕੇ ਦੇ ਨਾਲ ਬਣਾਵਾਂਗੇ। ਦੋ ਕੌਲੀਆਂ 'ਚ ਮੈਂ ਪਾਤਾ, ਦੋ ਕੌਲੀਆਂ 'ਚ ਹਾਲੇ ਹੋਰ ਪੈ ਜਾਣਾ ਹੈ। ਤੇ ਚਾਰ ਬੰਦਿਆਂ ਦਾ ਇਹ ਜਿਹੜਾ ਫਰੂਟ ਚਾਟ ਤਿਆਰ ਹੋ ਗਿਆ ਆਪਣਾ।
ਬਣਾਓ ਤੇ ਖਾਓ ਜੀ, ਬਹੁਤ ਸੌਖਾ ਤਰੀਕਾ ਆ। ਸਾਡੀਆਂ ਵੀਡੀਓ ਸਾਰੀਆਂ ਸੌਖੀਆਂ ਹੁੰਦੀਆਂ ਆ, ਛੋਟੀਆਂ ਜਿਹੀਆਂ ਰੱਖੀ ਦੀਆਂ, ਆਸਾਨ ਜਿਹਾ ਤਰੀਕੇ ਨਾਲ ਬਣਾਈ ਦੀਆਂ ਆ। ਤੇ ਲਓ ਜੀ, ਆਪਾਂ ਇਹ ਤਾਂ ਜਿਹੜਾ ਆ ਕਰੀਮੀ ਫਰੂਟ ਚਾਟ ਆਪਾਂ ਜਿਹੜਾ ਮਸਾਲੇ ਵਾਲਾ ਤਿਆਰ ਕਰ ਲਿਆ। ਤੇ ਹੁਣ ਆਪਾਂ ਜਿਹੜਾ ਆ ਦੂਜਾ ਇੱਕ ਹੋਰ ਡੋਂਗਾ ਲੈ ਲੈਂਦੇ ਆ ਤੇ ਸਿੰਪਲ ਜਿਹੜਾ ਆਪਾਂ ਅੱਧਾ ਸਮਾਨ ਰੱਖਿਆ ਆ ਤੇ ਸਿੰਪਲ ਤਰੀਕੇ ਦੇ ਨਾਲ ਆਪਾਂ ਜਿਹੜਾ ਤੇ ਉਹ ਵੀ ਫਰੂਟ ਚਾਟ ਆਪਾਂ ਐਦਾਂ ਹੀ ਤਿਆਰ ਕਰ ਲੈਣਾ। ਇਹਦੇ ਵਿੱਚ ਵੀ ਜਿਹੜਾ ਆਪਾਂ ਸਮਾਨ ਰੱਖਿਆ, ਅੱਧਾ ਅੱਧਾ ਸੇਬ ਪਾ ਦਿੱਤੇ ਆ ਤੇ ਅੰਗੂਰ ਰੱਖੇ ਸੀ ਅੱਧੇ, ਉਹ ਪਾ ਦਿੱਤੇ ਆ ਤੇ ਕੇਲੇ ਪਾ ਦਿੰਨੇ ਆ, ਔਰੰਜ ਜਿਹੜਾ ਆਪਾਂ ਰੱਖਿਆ ਸੀ ਉਹ ਵੀ ਪਾ ਦਿੰਨੇ ਆ। ਤੇ ਫਿਰ ਇਹ ਤੇ ਆਪਾਂ ਪਾਉਨੇ ਆ ਜੀ ਮਸਾਲੇ। ਸਿਹਤ ਲਈ ਵੀ ਵਧੀਆ ਹੁੰਦਾ ਫਰੂਟ ਜਿਹੜਾ ਹੁੰਦਾ ਆ। ਕਈ ਐਦਾਂ ਪਸੰਦ ਨਹੀਂ ਕਰਦੇ ਖਾਣਾ ਤੇ ਤੁਸੀਂ ਐਦਾਂ ਫਰੂਟ ਚਾਟ ਬਣਾ ਕੇ ਖਾ ਸਕਦੇ ਆ। ਕਾਲਾ ਲੂਣ ਪਾ ਦਿੱਤਾ ਆਪਾਂ ਤੇ ਉਹੀ ਆਪਾਂ ਅਮਚੂਰ ਪਾ ਦੇਣਾ ਆ ਥੋੜਾ ਜਿਹਾ, ਇਹਦੇ ਨਾਲ ਖੱਟਾ ਜਿਹਾ ਟੇਸਟ ਵਧੀਆ ਆ ਜਾਂਦਾ ਆ। ਤੇ ਕਾਲੀ ਮਿਰਚ ਪਾ ਦਿੰਨੇ, ਚਾਟ ਮਸਾਲਾ ਪਾ ਦਿੰਨੇ ਆ ਤੇ ਪਾ ਕੇ ਤੇ ਇਹਨੂੰ ਆਪਾਂ ਬਸ ਕਰਨਾ ਮਿਕਸ, ਤੇ ਮਿਕਸ ਕਰਕੇ ਆਪਣਾ ਜਿਹੜਾ ਇਹ ਵੀ ਫਰੂਟ ਚਾਟ ਜਿਹੜਾ ਤਿਆਰ ਹੋ ਜਾਣਾ। ਦੋ ਤਰ੍ਹਾਂ ਦੇ ਨਾਲ ਆਪਾਂ ਜਿਹੜਾ ਆ ਐਦਾਂ ਫਰੂਟ ਚਾਟ ਬਣਾ ਕੇ ਖਾ ਸਕਦੇ ਆ ਜੀ, ਬਹੁਤ ਟੇਸਟੀ ਲੱਗਦਾ ਆ, ਬੱਚੇ ਵੀ ਬੜਾ ਇਹਨੂੰ ਪਸੰਦ ਕਰਦੇ ਆ। ਇੱਦਾਂ ਬਸ ਇਹਨੂੰ ਮਿਕਸ ਕਰ ਦਿੰਦੇ ਆ, ਆਪਣਾ ਆਪਣਾ ਜਿਹੜਾ ਇਹ ਫਰੂਟ ਚਾਟ ਮਸਾਲੇ ਵਾਲਾ ਤਿਆਰ ਹੋ ਗਿਆ ਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਸਪੋਰਟ ਕਰਿਓ ਸਾਡੇ ਚੈਨਲ ਨੂੰ। ਬਹੁਤ ਮਿਹਨਤ ਹੁੰਦੀ ਹੈ ਜਦੋਂ ਆਪਾਂ ਕੋਈ ਵੀ ਰੈਸਪੀ ਤਿਆਰ ਕਰਦੇ, ਬਹੁਤ ਹੀ ਮਿਹਨਤ ਦੇ ਨਾਲ ਤਿਆਰ ਹੁੰਦੀ ਆ, ਤੇ ਸਪੋਰਟ ਕਰ ਦਿਆ ਕਰੋ ਚੈਨਲ ਨੂੰ ਸਾਡੇ ਨੂੰ ਜੀ। ਲਓ ਜੀ, ਆਪਣਾ ਫਰੂਟ ਚਾਟ ਜਿਹੜਾ ਇਹ ਵੀ ਤਿਆਰ ਆ। ਵੀਡੀਓ ਦੇਖਣ ਲਈ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।